ਤਿੰਨ ਲੱਖ ਰੁਪਈਆ ਵੀਰੇ ਨੇ ਬੈਠਕ ਪਾਉਣੀ ਹੈ। ਜੇ ਲਵੇਰਾ ਘਰੇ ਹੋ ਗਿਆ, ਚੱਲ ਪੇਕਿਆਂ ਨੂੰ, ਵੀਰੇ ਦੇ ਛੋਟੇ ਛੋਟੇ ਜਵਾਕ ਨੇ ਦੁੱਧ ਪੀ ਲੈਣਗੇ ਤੇ ਆਪਦੇ ਵਾਲੇ ਭਾਵੇਂ ਡੋਲੂ ਡੈਰੀ ਲੈ ਕੇ ਤੁਰੇ ਫਿਰਦੇ ਹੋਣ। ਹਾਂ, ਉਹਨਾਂ ਨੂੰ ਸਿਖਾ ਦਿੰਦੀਆਂ ਨੇ ਵੀ ਪੁੱਤ ਡੋਲੂ ਹਿੱਲਣ ਨਹੀਂ ਦੇਈਦਾ ਹੁੰਦਾ, ਐ ਲੱਗੇ ਜਿਵੇਂ ਪਾਉਣ ਚੱਲਿਆ। ਹਾਂ, ਲਿਆਉਣਾ ਇੱਕ ਪਾਸੇ ਹੁੰਦਾ ਹੈ। ਪਹਿਰਾਵਾ ਸਾਡੇ ਤਾਂ ਇਹ ਰਿਵਾਜ ਹੀ ਹੈ ਨਹੀਂ। ਸਾਡੀਆਂ ਕੁੜੀਆਂ ਬੈਠੀਆਂ ਨੇ, ਸੋਹਣੇ ਸੂਟ ਪਾਏ ਨੇ, ਹੈਨਾ, ਸਿਰ ਤੇ ਚੁੰਨੀਆਂ ਨੇ। ਕਈ ਏਰੀਏ ਵੇ ਵੇਖੇ ਨੇ ਫੈਸ਼ਨ ਦੀ ਅੱਗ ਆਈ ਪਈ ਹੈ ਜਮਾਂ ਹੀ। ਆਹ ਅੱਗ ਲੱਗਣਾ ਜਿਹੜਾ ਹੁਣ ਚੱਲਿਆ ਖੁੱਲਾ ਜਾ, ਹਾਂ, ਪਲਾਜੋ ਪਲਾਜੋ ਪਲਾਜੋ। ਇਹਦੇ ਪਿੱਛੇ ਜਨਾਨੀਆਂ ਗੁੱਸੇ ਹੋ ਜਾਂਦੀਆਂ ਬਾਈ, ਕਈ ਵਾਰੀ ਵਿਆਹ ਨਹੀਂ ਜਾਂਦੀਆਂ, ਕਹਿੰਦੀਆਂ ਨਾ ਮੈਨੂੰ ਤਾਂ ਪਲਾਜੋ ਸਵਾ ਕੇ ਦੇ, ਮੈਂ ਤਾਂ ਜਾਊਂਗੀ। ਲੈ ਦੱਸ। ਹੁਣ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਨੇ ਇਹਨਾਂ ਦੇ ਸੋਹਣਾ ਲੱਗਦਾ ਯਾਰ, ਜਿਹੜੀਆਂ ਕੋਈ ਸੱਜਣੀਆਂ ਵਿਆਹੀਆਂ ਮਟਿਆਰਾਂ ਨੇ ਉਹਨਾਂ ਦੇ ਸੋਹਣਾ ਲੱਗਦਾ। ਕਿਉਂ? ਮਾਪਿਆਂ ਦੀ ਵੀਹ ਸਾਲ ਕੈਦ ਕੱਟੀ ਹੁੰਦੀ ਹੈ, ਜਦੋਂ ਕਿਤੇ ਆਪਦੇ ਘਰ ਵਾਲੇ ਨਾਲ ਜਾਂ ਸਹੁਰਿਆਂ ਦੇ ਪਰਿਵਾਰ 'ਚ ਉੱਥੇ ਸ਼ੌਕ ਪੂਰੇ ਕਰਦੀਆਂ ਨੇ ਵੀ ਹੁਣ ਤਾਂ ਚੱਲ ਵਿਆਹੇ ਗਏ, ਹੁਣ ਤਾਂ ਨਾ ਕੋਈ ਰੋਕ ਟੋਕ ਹੋਊ, ਉਹਨਾਂ ਵਾਸਤੇ ਵਧੀਆ ਹੁੰਦਾ। ਤੇ ਕਈ ਮੇਰੇ ਵਰਗੀਆਂ ਲੂਦਰ ਜੀਆਂ ਹੁੰਦੀਆਂ ਯਾਰ, ਉਹਨਾਂ ਦੇ ਸੋਹਣੇ ਨਹੀਂ ਲੱਗਦਾ, ਉਹ ਖੰਡ ਦੀ ਬੁਰੀ ਉਹ ਚੜਾਈ ਫਿਰਦੀਆਂ ਹੁੰਦੀਆਂ, ਨਾ ਗੱਲ ਨਾ ਬਾਤ। ਹਾਂ, ਨਹੀਂ ਚਾਹੀਦਾਗਾ। ਹਾਂ, ਅੱਛਾ, ਜੇ ਕਿਤੇ ਇਸ ਤਰ੍ਹਾਂ ਦੀ ਬੁੜੀ ਪਾ ਵੀ ਲਵੇ ਤੇ ਖਾੜਾ ਮੰਗਾਉਣ ਦੀ ਲੋੜ ਹੀ ਨਹੀਂ, ਲੋਕ ਵੇਖ ਵੇਖ ਹੀ ਹੱਸੀ ਜਾਂਦੇ ਯਾਰ ਇਹ ਕੀ ਹੈ ਯਾਰ, ਛੱਡੋ ਪਰੇ ਯਾਰ। ਇਸ ਕਰਕੇ ਫੈਸ਼ਨ ਵੇਖ ਕੇ ਕਰਿਆ ਕਰੋ। ਕਿੰਨੇ ਖੁਸ਼ ਹੋਈ ਜਾਂਦੇ ਮੁੰਡੇ, ਇਹਨਾਂ ਦਾ ਵੀ ਇਹੀ ਹਾਲ ਹੈ। ਹੁਣ ਇੱਕ ਪੈਂਟ ਚੱਲੀ ਆ ਨਵੀਂ, ਉਹ ਜਿਹੜੀ ਤੈਨੂੰ ਤਾਂ ਹਾਂ ਤੈਨੂੰ ਨਹੀਂ ਪਤਾਗਾ, ਹਾਂ ਮੈਂ ਭੁੱਲ ਜਾਂਦਾ ਨਾ, ਇਹਦਾ ਪਹਿਰਾਵਾ ਕਈ ਪਾਸਿਆਂ ਦਾ ਹੈ। ਆ ਕਈਆਂ ਦੇ ਕੁੜਤੇ ਪਜਾਮੇ ਪਾਏ ਤੁਹਾਡੇ ਕਿੰਨੇ ਸੋਹਣੇ ਲੱਗਦੇ ਆ, ਜੀਨ ਪਾਈ ਹੋਵੇ ਟਾਈਟ, ਸਕਿਨ ਟਾਈਟ, ਕਿੰਨਾ ਸੋਹਣਾ ਲੱਗਦਾ ਹੈ। ਕਈ ਮੇਰੇ ਵਰਗਿਆਂ ਦਾ ਹਿਸਾਬ ਕਿਤਾਬ ਇਹੋ ਜਿਹਾ ਹੀ ਹੁੰਦਾ, ਆ ਲੱਕ ਜਿਹਾ ਇੱਥੋਂ ਆਇਆ ਹੁੰਦਾ ਜਿਵੇਂ ਗੱਡੀ ਥੱਲੇ ਪੰਜੀ ਆਈ ਹੋਵੇ, ਦਸੀ ਰੱਖੀ ਹੋਵੇ, ਐ ਚਿਪਕਿਆ ਪਿਆ ਹੁੰਦਾ। ਤੇ ਲੋਅਰ ਜੋ ਪੈਂਟ ਜਿਹੜੀ ਡਿੱਗਦੀ ਜੀ ਹੁੰਦੀ ਉਹ ਪਾਈ ਹੁੰਦੀ, ਐ ਲੱਗਦਾ ਵੀ ਹੁਣੇ ਡਿੱਗੂ, ਹੁਣੇ ਡਿੱਗੂ, ਹੁਣੇ ਡਿੱਗੂ। ਧਰਮ ਨਾਲ ਕਦੇ ਕਦੇ ਐਂ ਡਰ ਲੱਗਦਾ ਹੁੰਦਾ, ਪਾਈ ਅਗਲੇ ਦੀ ਹੁੰਦੀ ਆ, ਡਰ ਮੈਂ ਜਾਂਦਾ ਯਾਰ ਕਮਾਲ ਯਾਰ ਕਿਤੇ ਐ ਨਾ ਡਿੱਗ ਪਏ। ਇਸ ਕਰਕੇ ਪਹਿਰਾਵਾ ਰੱਖਿਆ ਕਰੋ ਫੰਨੇ ਖਾਂ, ਕੁੜਤਾ ਪਜਾਮਾ, ਕੁੜਤਾ ਚਾਦਰਾ, ਟਾਈਟ ਪੈਂਟ ਐ ਫੰਨੇ ਖਾਂ ਪਾ ਕੇ ਰੱਖਿਆ ਕਰੋ। ਸੁਣਿਓ, ਬਹੁਤ ਪਿਆਰਾ ਗੀਤ ਹੈ। ਬਸ ਉਪਰਾ ਅਕਲ ਕਹਿੰਦੇ ਆਪ ਦੀ, ਹਰ ਬੰਦੇ ਨੂੰ ਵਡੇਰੀ ਸਦਾ ਜਾਪਦੀ। ਬਸ ਉਪਰਾ ਅਕਲ ਕਹਿੰਦੇ ਆਪ ਦੀ, ਹਰ ਬੰਦੇ ਨੂੰ ਵਡੇਰੀ ਸਦਾ ਜਾਪਦੀ। ਘਰ ਬੰਨਦੀ ਸਦਾ ਹੀ ਉਹ ਨਾਰੀ, ਘਰ ਬੰਨਦੀ ਸਦਾ ਹੀ ਉਹ ਨਾਰੀ, ਜੋ ਪੇਕਿਆਂ ਦੀ ਤਾਂਘ ਨਾ ਰੱਖੇ। ਘੋੜੀ ਨੁੱਕਰੀ ਜਨਾਨੀ ਫੁਕਰੀ, ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁੱਕਰੀ ਜਨਾਨੀ ਫੁਕਰੀ, ਹਰੇਕ ਬੰਦਾ ਸਾਂਭ ਨਾ ਸਕੇ।
ਹਾਮੀ ਸੱਚ ਦੀ ਕੋਈ ਵਿਰਲਾ ਹੀ ਪੜਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਹਾਮੀ ਸੱਚ ਦੀ ਕੋਈ ਵਿਰਲਾ ਹੀ ਪੜਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਲਾਈ ਲੱਗ ਨਾਲ ਲੱਗ ਕਦੇ ਚੜਦੀਆਂ, ਲਾਈ ਲੱਗ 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 ਤੇ ਚੜਦੀਆਂ, ਤੋੜਨਾ ਮੁਲਾਜੇਦਾਰੀਆਂ। ਤੋੜ ਦਿੱਤੀ ਬਦਲਵਾਂ ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਵੀ ਹੁਣ ਬਦਨਾਮ ਨਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਵੀ ਹੁਣ ਬਦਨਾਮ ਨਾਰੀਆਂ।
ਕਿੱਡੀ ਸੋਹਣੀ ਗੱਲ ਕਹੀ ਹੈ ਕਿ ਲਾਈ ਲੱਗਣਾ ਲਾ ਕੇ ਕਦੇ ਚੜ੍ਹਦੀਆਂ, ਤੋੜਨਾ ਮਲਾਜ਼ੇਦਾਰੀਆਂ, ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਹੋਣ ਬਦਨਾਮ ਨਾਰੀਆਂ। ਬੰਦਾ ਜਿੱਡਾ ਮਰਜ਼ੀ ਲੰਡਾ ਲੁੱਚਾ ਹੋਵੇ, ਜੇ ਚੰਗੀ ਤਰ੍ਹਾਂ ਨਹਾ ਧੋ ਕੇ ਚਾਰ ਦਿਨ ਗੁਰਦੁਆਰੇ ਜਾ ਆਵੇ ਨਾ, ਤੇ ਅੱਧਾ ਪਿੰਡ ਉਹੀ ਹਾਮੀ ਭਰੀ ਜਾਂਦਾ ਨੇ, ਨਹੀਂ ਬੰਦਾ ਬਹੁਤ ਵਧੀਆ ਯਾਰ, ਉਹ ਇਹੋ ਜਿਹੀ ਕੋਈ ਗੱਲ ਨਹੀਂ, ਖਾਧੀ ਪੀਤੀ ਚ ਕੋਈ ਗਲਤ ਕਦਮ ਚੱਕਿਆ ਗਿਆ, ਵੈਸੇ ਬਹੁਤ ਕੰਮ ਸਵਾਰੇ ਨੇ, ਹਾਂ ਜਿਹੜੇ ਵਿਗਾੜੇ ਉਹ ਭੁੱਲ ਹੀ ਜਾਂਦੇ ਨੇ। ਔਰਤ ਜਿੱਡੀ ਮਰਜ਼ੀ ਸੱਚੀ ਸਵਿਤਰੀ ਹੋਵੇ, ਦੇਵੀ ਦਾ ਰੂਪ ਹੋਵੇ, ਜੇ ਕਿਸੇ ਬੰਦੇ ਕੋਲੇ ਖੜ ਕੇ ਦੁੱਖ ਦੱਸਦੀ ਹੋਵੇ, ਸਾਰੇ ਪਿੰਡ ਚੋਂ ਨਿਕੰਮਾ ਬੰਦਾ ਟੱਲੀ ਵਾਲਾ ਸਾਈਕਲ ਲੈ ਕੇ ਹਰੇਕ ਮੋੜ ਤੇ ਦੱਸਦਾ ਫਿਰਦਾ, ਅੱਜ ਬਾਈ ਮੈਂ ਜਮਾਂ ਹੀ ਓਏ ਜਮਾਂ ਹੀ ਜਮਾਂ ਹੀ ਉੱਤੇ ਹੀ ਜਾ ਵੜਿਆ, ਉੱਤੇ ਹੀ ਜਮਾਂ ਹੀ ਗੱਲਾਂ ਕਰੀ ਜਾਂਦੇ ਸੀ, ਉੱਤੇ ਹੀ ਜਾ ਵੜਿਆ। ਹਾਂ, ਆਹ ਹਾਲ ਹੋ ਜਾਂਦਾ। ਇਹ ਗੱਲਾਂ ਨੇ, ਇਹ ਵਾਕਈ ਸੱਚੀਆਂ ਗੱਲਾਂ ਨੇ। ਸੋਚ ਕਰਿਆ ਕਰੋ, ਔਰਤ ਨਰਮ ਹੁੰਦੀ ਹੈ, ਉਹਦੇ ਤੇ ਛੇਤੀ ਲੋਕ ਕੂੜਾ ਸੁੱਟ ਦਿੰਦੇ ਨੇ। ਹਾਂ ਸੁਣਿਓ, ਬਹੁਤ ਪਿਆਰਾ ਗੀਤ ਆ, ਮੈਨੂੰ ਲੱਗਦਾ ਬਹਾਦਰਾ ਤੂੰ ਸਿਆਪਾ ਪਾਏਗਾ। ਹਾਂ।
ਸ਼ਾਹ ਜੀ, ਇੱਕ ਮੈਂ ਗੱਲ ਕਹਿਣ ਲੱਗੀ, ਜਿਹਨੂੰ ਚੰਗਾ ਲੱਗਿਆ ਉਹ ਤਾੜੀ ਮਾਰੂ। ਗੱਲ ਵੀ ਔਰਤ ਦੀ ਕਹਿਣ ਲੱਗੀ ਹੈ। ਕਹਿੰਦੇ ਲੋਕ ਔਰਤ ਜਾਤ ਨੂੰ ਕਹਿਣ ਮਾੜਾ, ਔਰਤ ਰਹਿੰਦੀ ਇਰਾਦੇ ਪੱਕਿਆਂ ਤੇ, ਪਹਿਲਾਂ ਬੱਚਿਆਂ ਨੂੰ ਦੁੱਧ ਪਿਲਾਉਂਦੀ, ਫਿਰ ਤੋਰਦੀ ਰਾਹ ਸੱਚਿਆਂ ਤੇ। ਜਦੋਂ ਮਰਦ ਨੇ ਇਹਨੂੰ ਪਰਖਣਾ ਚਾਹਿਆ, ਸੱਸੀ ਬਣ ਸੜੀ ਮਾਰੂ ਥਲਾਂ ਵਿੱਚ, ਸੋਹਣੀ ਬਣ ਤਰੀ ਕੱਚਿਆਂ ਤੇ। ਸਿੱਖ ਇਤਿਹਾਸ ਦੇ ਪੰਨੇ ਵੇਖਿਓ ਕਦੇ ਫਰੋਲ ਕੇ, ਅਣਖ ਦੀ ਖਾਤਰ ਟੋਟੇ ਗਲ ਵਿੱਚ ਪਵਾ ਲਏ ਸੀ ਬੱਚਿਆਂ ਦੇ।
ਹਾਮੀ ਸੱਚ ਦੀ ਕੋਈ ਵਿਰਲਾ ਹੀ ਪੜਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਹਾਮੀ ਸੱਚ ਦੀ ਕੋਈ ਵਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾਂ ਨੀ ਚਿੱਤ ਕਰਦਾ। ਲਾਈ ਲੱਗ ਨਾਲ ਲੱਗ ਕਦੇ ਚੜਦੀਆਂ, ਲਾਈ ਲੱਗ ਨਾਲ ਲੱਗ ਕਦੇ।
ਤੇ ਚੜ੍ਹਦੀਆਂ ਤੋੜਨਾ ਮੁਲਾਜ਼ੇਦਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਤੇ ਹੁਣ ਬਦਨਾਮ ਨਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਤੇ ਹੁਣ ਬਦਨਾਮ ਨਾਰੀਆਂ।
ਜਿਹੜੀ ਗੱਲ ਮੈਂ ਹੁਣ ਕਹਿਣੀ ਹੈ, ਆ ਸਾਡੀਆਂ ਕੁੜੀਆਂ ਬੈਠੀਆਂ ਨੇ ਵਿੱਚ, ਇੱਧਰ ਸਾਡੇ ਗੱਭਰੂ ਬੈਠੇ ਨੇ, ਇਹ ਤੁਹਾਡੇ ਕੰਮ ਦੀ ਹੈ ਸ਼ੇਰਾ, ਸੁਣਿਓ, ਬਹੁਤ ਕੰਮ ਦੀ ਹੈ। ਜਿਹੜੇ ਮੈਰਿਜ ਕਰਾਉਂਦੇ ਘਰੋਂ ਭੱਜ ਕੇ, ਜਿਹੜੇ ਵਿਆਹ ਕਰਵਾਉਂਦੇ ਘਰੋਂ ਭੱਜ ਕੇ, ਜਿਹੜੇ ਮੈਰਿਜ ਕਰਾਉਂਦੇ ਘਰੋਂ ਭੱਜ ਕੇ, ਹੁੰਦੇ ਖੱਜਲ ਖੁਆਰ ਉਹ ਰੱਜ ਕੇ। ਰਹਿੰਦਾ ਕੋੜਮੇ ਦੇ ਵਿੱਚ ਸਤਕਾਰ ਨਾ, ਲੱਭੇ ਇੱਕ ਵਾਰੀ ਗਿਆ ਇਤਬਾਰ ਨਾ। ਰਹਿੰਦਾ ਕੋੜਮੇ ਦੇ ਵਿੱਚ ਸਤਕਾਰ ਨਾ, ਲੱਭੇ ਇੱਕ ਵਾਰੀ ਗਿਆ ਇਤਬਾਰ ਨਾ। ਪੁੱਤ ਸਰਬਣ ਧੀ ਹੁੰਦੀ ਰਜਨੀ, ਪੁੱਤ ਸਰਬਣ ਧੀ ਹੁੰਦੀ ਰਜਨੀ, ਜੋ ਪੁੱਛੇ ਬਿਨਾ ਲਾਗ ਨਾ ਪੱਟੇ। ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁੱਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ।